ਲਓ ਜੀ, ਉਤਰ ਗਏ ਭਾਈ।
ਦੇਖੀਏ ਬਾਹਰ ਬੱਸ ਖੜੀ ਹੋਊਗੀ ਸ਼ਾਇਦ।
ਨਾਂਦੇੜ। ਹੈ?
ਬੱਸ ਖੜੀ ਹੋਊਗੀ ਸ਼ਾਇਦ ਬਾਹਰ। ਲਿਆ ਕਰਨਾ ਬੜਾ ਬੈਗ, ਮੈਂ ਘੜੀਸਦੀ ਆ, ਲਿਆ।
ਲਿਆ ਮੰਨੂ ਫੜਾ ਪੁੱਤ।
ਉਹਦਾ ਚਾਅ ਚੜਿਆ। ਚਲੋ।
ਲਓ ਜੀ, ਪਹੁੰਚ ਗਏ ਅਸੀਂ ਬਾਬਾ ਬੁੱਢਾ ਜੀ ਦੇ NRI ਯਾਤਰੀ ਨਿਵਾਸ ਵਿੱਚ। ਤੇ ਉਰੇ ਦੇਖਦੇ ਆ, ਰੂਮ ਆਪਾਂ ਨੂੰ ਵੈਸੇ ਮਿਲ ਜਾਣਾ। ਬਹੁਤ ਤਕੜੀ ਬਿਲਡਿੰਗ ਬਣਾਈ ਹੋਈ ਆ ਬਾਈ, ਬਹੁਤ ਜ਼ਿਆਦਾ ਸਫਾਈ ਆ। ਤੇ ਹੁਣ ਅੰਦਰ ਚੱਲਦੇ ਆ, ਅੰਦਰ ਜਾ ਕੇ ਦੇਖਦੇ ਆ ਹੁਣ ਰੂਮ ਮਿਲਦਾ ਕਿ ਨਹੀਂ। ਮਿਲਣਾ ਤਾਂ ਚਾਹੀਦਾ ਵੈਸੇ, ਦੇਖਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਈ ਇੱਧਰ ਮਿਲੋ ਮਾਤਾ ਜੀ ਨੂੰ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਕਾਇਮ? ਖੁਸ਼ ਆ ਪੂਰੀ? ਠੀਕ ਆ, ਠੀਕ ਆ। ਤੇ
ਇੰਨੀ ਖੁਸ਼ੀ ਆ, ਹੋਰ ਕਿਆ ਭਾਈ, ਮਹਾਰਾਜ ਦੇ ਦਰਸ਼ਨ ਹੋ ਜਿਹੜੇ, ਹੋਰ ਕਿਆ ਚਾਹੀਦਾ?
ਹਾਂ, ਬਿਲਕੁਲ, ਬਿਲਕੁਲ।
ਥੋੜੀ ਖੁਸ਼ੀ ਹੁੰਦੀ ਆ।
ਸਹੀ ਗੱਲ ਆ। ਮੰਮੀ, ਵੈਸੇ ਪਹਿਲਾਂ ਵਾਲਾ ਕੁਝ ਯਾਦ ਆ, ਜਦੋਂ ਪਹਿਲਾਂ ਆਏ ਤੇ ਤੁਸੀਂ? ਕੁਝ ਯਾਦ ਆ ਵੀ ਕਿੱਥੇ ਕਿਹੜਾ ਗੁਰਦੁਆਰਾ ਸਾਹਿਬ ਆ, ਕਿੱਥੇ ਕਿਹੜਾ?
ਨਾ।
ਹਾਂ। ਟਾਈਮ ਹੋ ਗਿਆ ਨਾ ਬਹੁਤ, ਘੱਟੋ ਘੱਟ ਮੇਰੇ ਖਿਆਲ ਨਾਲ 35-35 ਸਾਲ ਹੋ ਗਏ।
ਹੋ ਗਏ ਹੋਣੇ ਆ। ਇਹ ਆਏ ਨਾ ਕੁੜੀਆਂ ਨਿੱਕੀ ਨਿੱਕੀਆਂ ਤੀਆਂ।
ਹਾਂ।
2-2 ਸਾਲ ਦਾ ਫਰਕ ਹੈ ਨਿਆਣਿਆਂ ਦਾ, ਕਿੰਨੀ ਕੁ ਹੋਣੀ ਆ, ਮੀਤ ਨਹੀਂ ਮਾੜੀ ਮਾੜੀ ਸੂਝੀ ਤੀ, ਕਰਨ ਵੀ ਬੜਾ ਅਜੇ। ਅੱਛਾ। ਛੋਟੀਆਂ ਤੀਆਂ ਉਹ ਤਾਂ ਬਹੁਤ।
ਹਾਂ।
ਜਦ ਮੈਂ ਆਈ ਤੀ, ਮੈਂ ਹੁੰਦਾ ਵੀ ਨਿਆਣਾ, ਜਿੱਕਣਾ ਆਪਣਾ ਹੋਵੇ ਮਨਵੀਰ।
ਹਾਂ।
ਔਰ ਉਹ ਗੁਰਲੀਨ ਹੋਵੇ, ਗੁਰਲੀਨ ਵੀ ਅਜੇ ਬੜੀ ਆ, ਜ਼ਿਆਦਾ ਛੋਟੇ ਤੇ।
ਥੋੜੇ ਜ਼ਿਆਦਾ ਛੋਟੇ ਤੇ ਨਿਆਣੇ ਹਨਾ।
ਫੇਰ ਹੁਣ ਇੰਨੇ ਵਿੱਚ ਕਿਆ ਯਾਦ ਰਹਿੰਦਾ ਏ?
ਇਹ ਤਾਂ ਹੈ।
ਬਸ ਇੰਨਾ ਪਤਾ ਏ ਵੀ ਜਦ ਤੱਕ ਕੱਲਾ ਜਿਹਾ ਗੁਰਦੁਆਰਾ ਹੁੰਦਾ ਤਾ ਹਜੂਰ ਸਾਹਿਬ ਦਾ। ਹੁਣ ਪਤਾ ਨਹੀਂ ਕਿਆ ਕੁਝ ਬਣ ਗਿਆ, ਹੁਣ ਤਾਂ ਪਤਾ ਹੀ ਨਹੀਂ।
ਹੁਣ ਤਾਂ ਬਹੁਤ ਬਹੁਤ ਤਰੱਕੀ ਹੋ ਗਈ ਹੋਣੀ ਜਦ ਤੇ ਤਾਂ, ਹਨਾ? ਤੇ
ਜਦ ਆਪਾਂ ਹਰੀ ਬਾਬੇ ਦੇ ਗਏ ਆ, ਜਦ ਵੀ ਬਹੁਤ ਕੱਲਾ ਸਿੰਗਲ ਜਿਹਾ ਗੁਰਦੁਆਰਾ ਹੁੰਦਾ ਤਾ, ਬਸ ਕੱਲਾ ਹੀ ਇੱਕ।
ਅੱਛਾ, ਜਦ ਪਹਿਲਾਂ ਤੁਸੀਂ ਗਏ?
ਖੁੱਲਾ ਹੀ ਲੰਗਰ ਹੇਠਾਂ ਇੱਕਣੀ ਬਣਾਉਂਦੇ ਹੁੰਦੇ ਤੇ। ਹਾਂ। ਜਦ ਤਾਂ ਬਣੇ ਵੀ ਤੇ ਲੰਗਰ ਹਾਲ ਬਣੇ ਵੀ ਕਿੱਥੇ ਤੇ। ਹਾਂ। ਹੁਣ ਲੰਗਰ ਹਾਲ ਵੀ ਬਣ ਗਏ, ਹਰ ਗੁਰਦੁਆਰੇ ਦਾ ਵੀ ਬਹੁਤ ਬਦਲ ਗਿਆ ਹੁਣ।
ਬਦਲ ਗਿਆ, ਬਦਲ ਗਿਆ। ਬਿਲਕੁਲ, ਬਿਲਕੁਲ।
ਜਦ ਨਹੀਂ ਤਾਂ ਇੰਨਾ ਹੁੰਦਾ ਹੈਗਾ।
ਹਾਂ।
ਪਰ ਹੁਣ ਤਾਂ ਵੀ ਕਈ ਸਾਲ ਹੋ ਗਏ, ਕਿਹੜਾ ਹੁਣ ਦੀ ਆਈ ਵੀ ਆ।
ਹੁਣ ਤਾਂ ਬਹੁਤ ਬਿਲਕੁਲ, ਬਿਲਕੁਲ, ਇਹ ਤਾਂ ਹੈ।
ਬਾਕੀ ਹੁਣ ਯਾਦ ਵੀ ਨਹੀਂ ਹੈ।
ਤੇ ਇੱਧਰ ਮਿਲੋ ਜੀ ਜੈਸਮੀਨ ਨੂੰ। ਹਾਂਜੀ ਮੈਡਮ ਜੀ। ਹੈਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕੁਝ ਹੀ ਚੰਦ ਪਲਾਂ ਦੇ ਵਿੱਚ ਪਹੁੰਚ ਰਹੇ ਹਾਂ ਜੀ ਸ਼੍ਰੀ ਹਜੂਰ ਸਾਹਿਬ, ਅਬਚਲ ਨਗਰ ਹਜੂਰ ਸਾਹਿਬ, ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਸ਼੍ਰੀ ਹਜੂਰ ਸਾਹਿਬ।
ਸੋ ਸਾਡੀ ਚੂਹੀ ਵੀ ਸੁੱਤੀ ਪਈ ਹੈ ਜੀ। ਇਹਦੀ ਭਾਸ਼ਾ ਚ ਕਹਿੰਦੇ ਜੀ ਅਸੀਂ ਵੱਡੇ ਗੁਰਦੁਆਰਾ ਸਾਹਿਬ ਚੱਲੇ। ਤੇ ਉੱਧਰ ਜੀ?
ਉਧਰ ਜਵਾਨ ਸਾਡਾ ਲੱਗਿਆ ਹੋਇਆ। ਬਸ, ਇਹਦਾ ਇੰਨਾ ਕੁ ਫਰਜ਼ ਹੁੰਦਾ ਏ।
ਬਸ, ਇੰਨਾ ਕੁ ਫਰਜ਼ ਹੈ ਜੀ, ਅਸੀਂ ਨਿਭਾਤਾ ਆਪਣਾ।
ਹਾਂ।
ਕਿਆ ਗੱਲਾਂ ਦੱਸੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਸ। ਮੁੜ ਕੇ ਦੁਬਾਰਾ ਫੋਨ ਦੀ ਜ਼ਿੰਮੇਵਾਰੀ ਫੇਰ ਪੈ ਗਈ ਮੁੰਡੇ ਪਰ, ਨਾਲ ਦੀ ਨਾਲ ਚਾਰਜ।
ਸ਼ੁਭਰੀਤ ਦਾ ਫੋਨ ਹੈ ਜਿਹਦਾ, ਕਦ ਆਉਂਗੇ?
ਹਾਂ।
ਕਦ ਆਉਂਗੇ? ਮੈਂ ਕੱਲ੍ਹ ਨੂੰ ਆ ਜਾਊਂਗੀ। ਠੀਕ ਆ, ਪੀਜ਼ਾ ਲਿਆ ਦੀਂ। ਮੈਂ ਠੀਕ ਆ, ਪੀਜ਼ਾ ਲਿਆ ਦੀਂ।
ਪੀਜ਼ੇ ਦੀ ਪਸੰਦ ਆ, ਉਹ ਤਾਂ ਜ਼ਿਆਦਾ ਪੀਜ਼ਾ ਹੀ ਪਸੰਦ ਆ।
ਖਾਣਾ ਕਿੱਥੇ ਆ? ਬਸ ਉਈਓ ਆ, ਨੌ ਆ।
ਬਿਲਕੁਲ।
ਆਣਾ ਤਾਂ ਦੋ
ਖਾਂਦੀ ਘੱਟੇ ਆ ਬਸ, ਬਈ ਪੀਜ਼ਾ ਨਾਂ ਚੜ੍ਹਿਆ ਵਾ, ਮੂੰਹ ਪੀਜ਼ਾ।
ਬਸ, ਚੜ੍ਹਿਆ ਬਸ,
ਇੱਕ ਕੋਲਡ ਡਰਿੰਕ ਜੂਸ ਲਿਆ ਦੀਂ। ਮੈਂ ਠੀਕ ਹੈ। ਮੈਂ ਕਿਹਾ ਕੋਈ ਖਿਲੌਣਾ ਖਲੌਣਾ ਨਹੀਂ, ਤੂੰ ਪੀਜ਼ਾ ਹੀ ਲਿਆ ਦੀਂ। ਮੈਂ ਕਿਹਾ ਠੀਕ ਆ।
ਹਾਂ, ਤੇ ਪੈਕਿੰਗ।
ਅੰਮ੍ਰਿਤਸਰ ਤੋਂ ਇਹਨੂੰ ਚੀਜ਼ਾਂ ਲੈ ਕੇ ਆਈ, ਨੂਰ ਨੂੰ ਲੈ ਕੇ ਆਈ ਆ, ਉਹਨੂੰ ਲੈ ਕੇ ਆਈ। ਮੈਂ ਕਿਹਾ ਅੱਛਾ। ਮੈਂ ਵੱਡੀ ਹੋ ਗਈ ਨਾ, ਮੰਮੀ ਕਹਿੰਦੇ ਫਿਰ ਹੁਣ ਤੂੰ ਹੱਕੂ ਨੂੰ ਲੈ ਜਾ।
ਅੱਛਾ।
ਮੈਂ ਕਿਹਾ ਠੀਕ ਆ ਭਾਈ।
ਠੀਕ ਆ, ਠੀਕ ਆ।
ਬੜੀ ਹੋ ਗਈ ਹੁਣ।
ਤੇ ਲਓ ਜੀ, ਪੈਕਿੰਗ ਸਾਡੀ ਸਾਰੀ ਹੋ ਗਈ।
ਹੁਣ ਬਾਹਰ ਨਿਕਲ ਕੇ ਦੇਖਦੇ ਆ।
ਨਹੀਂ, ਇੱਧਰ ਕੇਲੇ ਕੂਲਿਆਂ ਦਾ ਜ਼ਿਆਦਾ ਖੇਤੀ ਹੁੰਦੀ ਹੈ।
ਕੇਲਿਆਂ ਦੀ ਖੇਤੀ ਜ਼ਿਆਦਾ ਮੰਮੀ, ਹਾਂ।
ਮੈਂ ਕਹਿੰਦੀ ਇਹਦੀ ਸੰਤਰੇ ਸੁੰਤਰਿਆਂ ਦੀ।
ਗੰਨਾ ਵੀ ਬਹੁਤ ਲੱਗਿਆ ਹੋਇਆ ਸਾਰਾ, ਦੇਖੋ ਬਾਹਰ।
ਮੈਂ ਕਹਿੰਦੀ ਇਹ ਗੰਨਾ ਜਿਹੜਾ ਆਪਣਾ, ਇਹ ਖਰਾਬ ਨਹੀਂ ਹੁੰਦਾ ਹੋਣਾ ਨਾ?
ਇਹ ਹੁਣ ਪਤਾ ਨਹੀਂ ਮੰਮੀ, ਗੱਲ ਆਏ ਨਾ, ਉਰੇ ਆਹ ਉਹ ਵੀ ਹੁੰਦੀ ਆ ਕਪਾਹ, ਦੇਖੋ ਕਪਾਹ ਦੀ ਖੇਤੀ ਆ ਸਾਰੀ ਬਾਹਰ ਲੱਗੀ ਹੋਈ।
ਮਹਾਰਾਸ਼ਟਰੀ ਹੈ ਨਾ ਇਹ।
ਹਾਂ।
ਇਹ ਮਤਲਬ ਜਿਵੇਂ ਹੁਣ ਆਪਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਾਂ ਕੀ ਕਹਿੰਦੇ ਆ? ਬਾਬਾ ਜੀ, ਗੁਰੂ ਜੀ, ਆਪਾਂ ਏਦਾਂ ਕਹਿੰਦੇ ਨਾ, ਇਹ ਮੇਰੇ ਮਾਲਕਾ, ਮਾਲਕਾ ਵੀ ਕਹਿ ਦਿੰਦੇ ਆ। ਇੱਥੇ ਦੇ ਲੋਕ, ਮਤਲਬ ਕਿਸੇ ਵੀ ਉਹਨਾਂ ਦਾ ਜਿਹੜਾ ਵੀ ਆਪਣਾ ਗੁਰੂ ਆ, ਉਹਨਾਂ ਨੂੰ ਵਿਠਲ ਕਹਿੰਦੇ ਆ, ਦੇਖ ਲਓ।
ਅੱਛਾ। ਹਰੇਕ ਏਰੀਏ ਦੀ ਭਾਈ ਆਪਣੀ ਆਪਣੀ ਭਾਸ਼ਾ ਏ, ਠੀਕ ਨੀ?
ਨਾਮਦੇਵ ਜੀ ਦੇ ਜਾਣਾ ਆਪਾਂ ਨੇ, ਜਿਹੜੀ ਮੈਂ ਤੁਹਾਨੂੰ ਉਦੋਂ ਗੱਲ ਦੱਸਦੀ ਤੀ ਵੀ ਨਾਮਦੇਵ ਜੀ ਅਜਿਹੇ ਭਗਤ ਹੋਏ ਆ, ਜਿਨ੍ਹਾਂ ਨੇ ਜਿੱਥੇ ਮੰਦਰ ਬਣਿਆ ਹੋਇਆ ਤਾਂ ਉਹਦੇ ਉਲਟ ਸਾਈਡ ਬੈਠ ਕੇ ਭਗਤੀ ਕਰੀ ਤੀ। ਮੰਦਰ ਉਹਨਾਂ ਵੱਲ ਨੂੰ ਘੁੰਮ ਗਿਆ ਤਾਂ ਦੇਖ ਲਓ ਕਿੰਨੀ ਸ਼ਕਤੀ ਹੋਣੀ ਆ।
ਬਾਬਾ ਜੀ, ਜਿੱਦਾਂ ਬਾਬਾ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਆ।
ਕਿੰਨਾ ਉਹਨਾਂ ਦੇ ਸੱਚਾ
ਕਿਆ ਕਹੇ ਕਰਦੇ
ਏਦਾਂ ਨਾ, ਫਿਰ ਇਹਨਾਂ ਦੀਆਂ ਹੀ ਬਾਣੀਆਂ ਦੇਖ ਲਓ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰੀਆਂ।
ਬਿਲਕੁਲ, ਬਿਲਕੁਲ।
ਦੇਖ ਲਓ, ਚੰਗੇ ਚੰਗੇ ਕੰਮ ਕਰੇ ਇਹਨਾਂ ਨੇ ਸਾਰਿਆਂ ਨੇ। ਅਸੀਂ ਕਿੱਥੇ ਇਹਨਾਂ ਦੇ ਚੀਚੀਆਂ ਵਰਗੇ ਵੀ ਨਹੀਂ ਹੈਗੇ।
ਇਹ ਤਾਂ ਹੈ।
ਭਗਤ ਰਵਿਦਾਸ ਜੀ ਹੋ ਗਏ ਨਾ, ਧੰਨਾ ਭਗਤ ਹੋ ਗਿਆ, ਦੇਖ ਲਓ ਧੰਨੇ ਦਾ ਵੀ ਜ਼ਿਕਰ ਪਾਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਪੱਥਰ ਦੇ ਵਿੱਚ ਰੱਬ ਪੂਜਦਾ, ਕਿੰਨੀ ਬੜੀ ਗੱਲ ਆ ਇਹ।
ਬਿਲਕੁਲ, ਬਿਲਕੁਲ।
ਨਹੀਂ ਤਾਂ ਅੱਜ ਕੱਲ੍ਹ ਕਿੱਥੇ ਲੈ ਵੀ ਆਹ ਦੋ ਦਿਨ ਅਸੀਂ ਦੇਖਦੇ ਬਾਬਿਆਂ ਨੇ ਪੂਰੀ ਗੱਲ ਮੰਨੀ ਕਿ ਨਹੀਂ, ਚਲੋ ਅਗਲੇ ਬਾਬੇ ਕੋਲ।
ਸਹੀ ਗੱਲ ਆ।
ਚਲੋ ਅਗਲੇ ਬਾਬੇ ਕੋਲ। ਬਹੁਤ ਹੁੰਦੇ ਆ ਜੀ। ਹਾਂ। ਮਤਲਬ ਸਾਰਿਆਂ ਦੀ ਗੱਲ ਨਹੀਂ ਕਰਦੇ ਹੈਗੇ।
ਹਾਂ।
ਬਹੁਤ ਵਿੱਚ ਹੁੰਦੇ ਸਾਡੇ ਵਰਗੇ ਪਾਪੀ ਬੰਦੇ ਹੁੰਦੇ ਜਿਹੜੇ।
ਆਹ ਹਲਦੀ ਦੀ ਖੇਤੀ ਆ।
ਹਲਦੀ ਦੇਖ ਕਿੰਨੀ ਆ।
ਤੇ ਬਾਹਰ ਜਾ ਕੇ ਦਿਖਾਨੇ ਤੁਹਾਨੂੰ ਭਾਈ ਖੇਤੀ ਉਰੇ ਦੀ ਕਿਹੜੇ ਹਿਸਾਬ ਦੀ ਆ, ਹਨਾ। ਪੈਕਿੰਗ ਸਾਡੀ ਹੋ ਗਈ, ਸਟੇਸ਼ਨ ਸਾਡਾ ਆਉਣੇ ਵਾਲਾ ਏ। ਕਰਨ, ਉਹ ਪੁੱਤ ਪਹਿਲਾਂ ਪਾਵਰ ਬੈਂਕ ਉਹਦੇ ਵਿੱਚ ਪਾ।
Power bank.
ਉਰੇ ਕੁਛ ਰਹਿ ਨਾ ਜਾਵੇ, ਫੇਰ ਤੁਸੀਂ ਦੇਖਣ ਆਲੇ ਦੁਆਲੇ ਨੂੰ ਸਾਰਿਆਂ ਨੇ।
ਚਾਰਜ ਕੱਢ ਲੈ।
ਕੁਛ ਨਹੀਂ ਪਤਾ ਹੁੰਦਾ।
ਚਲ ਫੇਰ।
ਵਿੱਚ ਪਾ ਲਾ ਤੂੰ ਆਪਣੇ ਵੱਲੋਂ।
ਛੇਤੀ ਜਾਣਾ ਆਪਾਂ ਨੇ, ਬੱਸ ਦੇਖ।
ਫੋਨ ਨੂੰ ਨਾਲੇ 5 ਮਿੰਟ ਪੁੱਤ ਚਾਰਜ ਹੋ ਲੈਣ ਦੇ ਪਹਿਲਾਂ। ਹੁਣ ਇਹਨੂੰ ਸਾਹ ਦਵਾ ਦੇ ਮਾੜਾ ਜਿਹਾ ਫੋਨ ਨੂੰ, ਨਾਲੇ ਚਾਰਜ ਹੋ ਜਾਊਗਾ ਜਲਦੀ।
ਲੈ ਫਿਰ।
ਫਿਰ ਡਾਊਨ ਕਿੱਦਾਂ ਹੋ ਗਿਆ?
ਰਹਿਣ ਦੇ ਫੋਨ।
ਲਓ ਜੀ ਭਾਈ, ਦਿਖਾਉਂਦੇ ਆ ਤੁਹਾਨੂੰ ਖੇਤੀ। ਆਹ ਲੱਗੇ ਹੋਏ ਆ ਜੀ ਕੀਨੂਆਂ ਦੇ ਬਾਗ। ਆਹ ਲੱਗੇ ਹੋਏ ਆ, ਪਤਾ ਨਹੀਂ ਯਾਰ ਕਾਹਦੇ ਕਾਹਦੇ ਬਾਗ ਆ, ਹੈਂ? ਅੱਧੇ ਦਾ ਹੁਣ ਪਤਾ ਵੀ ਨਹੀਂ। ਆਹ ਨਾਲ ਨਾਲ ਕਪਾਹ ਖੜੀ ਆ, ਉਹ ਦੇਖੋ ਸਾਈਡ ਸਾਈਡ ਥੋੜੀ ਜਿਹੀ। ਵਾਹ ਜੀ ਵਾਹ। ਪਿੱਛੇ ਬਾਗ ਬੂਗ ਲੰਘ ਲਏ ਉਦੋਂ, ਜਦੋਂ ਤੱਕ ਮੈਂ ਆਇਆ ਨਾ ਇੱਧਰ ਨੂੰ, ਕਾਫੀ ਬਾਗ ਲੰਘ ਲਏ। ਲਓ ਜੀ, ਅਸੀਂ ਪਹੁੰਚ ਗਏ ਲਿਮਕਾਮ। ਹਜੇ ਵੀ ਨਾਂਦੇੜ ਸਾਹਿਬ ਆਇਆ ਨਹੀਂ। ਦੇਖਦੇ ਆਂ ਭਾਈ ਹਜੇ ਕਿੰਨਾ ਕੁ ਟਾਈਮ ਲੱਗਣਾ। ਜਦੋਂ ਨਾਂਦੇੜ ਸਾਹਿਬ ਆ ਗਿਆ, ਜਾਂ ਤਾਂ ਫਿਰ ਉੱਧਰ ਵਾਲੀ ਲਾਈਨ ਤੇ ਲੱਗੂਗੀ ਗੱਡੀ, ਜਾਂ ਫਿਰ ਦੂਜੀ ਸਾਈਡ ਲਾਈਨ ਤੇ ਲੱਗੂਗੀ। ਉੱਧਰ ਵੀ ਨਹੀਂ ਲੱਗੀ ਹੋਈ, ਨਾ ਇੱਧਰ ਨੇੜੇ ਲੱਗੀ ਹੋਈ ਹੈ। ਹਜੇ ਤਾਂ ਸੈਂਟਰ ਵਿੱਚੇ ਜਾ ਰਹੀ ਹੈ। ਲਓ ਜੀ, ਆ ਗਈ ਭਾਈ, ਸਟੇਸ਼ਨ ਆ ਗਿਆ ਸਾਡਾ, ਬਹੁਤ ਔਖਾ ਆਇਆ।
ਬਾਬਾ ਜੀ ਨੇ ਕਿਰਪਾ ਕਰੇ ਦਿੱਤੀ ਹਾਰ ਕੇ।
ਹਾਂ, ਤੇ ਹੁਣ ਲੱਗਿਆ ਜੀ ਚਾਲੇ ਪਾਉਣ, ਸਮਾਨ ਸਮੂਨ ਕਰੀਏ ਨੇੜੇ ਨੂੰ।
ਚਲ ਕਰਨ।
ਕਰਨ, ਆ ਜਾ ਪੁੱਤ।
ਆ ਲੋ, ਆ ਲੋ, ਆ ਲੋ।
ਇੱਧਰ ਆ ਜਾ ਜੈਸਮੀਨ, ਤੂੰ ਇੱਧਰ ਆ ਜਾ।
ਸਾਡੀ ਹਰਗੁਣ ਨੇ ਪੋਟੀ ਕਰ ਲਈ ਸੀ, ਸਾਫ਼ ਕਰਤੀ ਸੀ, ਹੁਣ ਰੋਂਦੀ ਸੀ ਵੀ ਮੈਨੂੰ ਚੱਕੋ, ਚੱਕੋ, ਮੈਂ ਮਰ ਜਾਂਦੀ। ਚਲੋ, ਚਲੋ।
ਹੁਣ ਸਮਾਨ ਨੇੜੇ ਨੂੰ।
ਬਾਏ ਬਾਏ ਸਾਡੀ ਸੀਟ।
ਬਸ ਠੀਕ ਆ, ਓਕੇ। ਮੈਂ ਉਤਾਰਦਾ ਥੱਲੇ।
ਉਤਾਰਦੇ ਆ, ਚਲੋ ਤਾਂ ਸਹੀ। ਆ ਜਾਓ ਮੰਮੀ।
ਚਲੋ, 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 ਚਲੋ।
ਹੁਣ ਇਹਨੂੰ ਮਾੜਾ ਜਿਹਾ ਸਾਹ ਆਉਣਾ ਹਰਗੁਣ ਨੂੰ ਬਾਹਰ ਦੇਖ ਕੇ।
ਹਾਂ, ਅੰਦਰ ਵਿਚਾਰੀ ਬਹੁਤ ਦੇਰ ਹੋ ਗਈ, ਬਹੁਤ ਦੇਰ ਹੋ ਗਈ ਅੰਦਰ ਹੜੁੱਬੀ ਨੂੰ ਵਿਚਾਰੀ।
ਦੇਖੀ ਨਿੱਪਲ ਚਾਹੇ।
ਨਿੱਪਲ।
ਚਲੋ ਭਾਈ, ਰੁਕ ਗਈ ਸਾਡੀ ਰੇਲ ਗੱਡੀ। ਇਹ ਬਚਾ ਕੇ ਸਿੱਧਾ ਕੱਢ ਲਓ ਜੀ। ਹਾਂ।
ਚੱਲ ਵੀ ਜਵਾਨਾ, ਕਰ ਲਾ ਥੱਲੇ ਨੂੰ। ਹੋ ਜਾ, ਗਾਹਾਂ ਨੂੰ ਹੋ ਜਾ। ਮਸੀਂ ਆਏ ਭਾਈ ਥੱਲੇ।
ਆਹੋ, ਆਹੋ।
ਮਸੀਂ ਲੱਤਾਂ ਸਿੱਧੀਆਂ ਹੋਈਆਂ ਸਾਡੀਆਂ।
ਲਓ ਜੀ, ਉਤਰ ਗਏ ਭਾਈ।
ਦੇਖੀਏ ਬਾਹਰ।
ਨਾਂਦੇੜ।
ਬੱਸ ਖੜੀ ਹੋਊਗੀ ਸ਼ਾਇਦ।
ਹੈਂ?
ਬੱਸ ਖੜੀ ਹੋਊਗੀ ਸ਼ਾਇਦ ਬਾਹਰ। ਲਿਆ ਕਰਨ, ਬੜਾ ਬੈਗ ਮੈਂ ਘੜੀਸਦੀ ਆਂ, ਲਿਆ।
ਲਿਆ ਮੈਨੂੰ ਫੜਾ ਪੁੱਤ।
ਉਹਦਾ ਚਾਅ ਚੜ੍ਹਿਆ। ਚਲੋ।
ਚਲੋ ਫਿਰ ਆ ਮੈਂ ਚੱਕ ਲੈਂਦਾ। ਆ ਜਾਓ ਮੰਮੀ। ਦੇਖਦੇ ਆ ਜੀ, ਹੁਣ ਬੱਸ ਖੜੀ ਹੋਣੀ ਇੱਥੇ ਬਾਹਰ ਤੇ ਚੱਲਦੇ ਆ ਜੀ ਫਿਰ ਆਪਣੇ। ਲਓ ਜੀ, ਹੁਣ ਆਪਾਂ ਨੂੰ ਆਹ ਪੌੜੀਆਂ ਚੜ੍ਹ ਕੇ ਫਿਰ ਦੂਜੀ ਸਾਈਡ ਜਾਣਾ ਪੈਣਾ। ਉਧਰਲੀ ਸਾਈਡ ਤੋਂ ਫਿਰ ਆਪਾਂ ਨੂੰ ਬੱਸਾਂ ਮਿਲਣੀਆਂ ਗੁਰਦੁਆਰਾ ਸਾਹਿਬ ਦੀਆਂ। ਇਹ ਚੱਲਦੇ ਆ ਹੁਣ, ਫਿਲਹਾਲ ਪੌੜੀਆਂ ਚੜ੍ਹਨੀਆਂ ਪੈਣੀਆਂ। ਸਮਾਨ ਜੈਸਮੀਨ ਲਿਆ, ਮੈਂ ਚੜ੍ਹਾਉਣਾ। ਆ ਫੜ ਤੂੰ ਕੈਮਰਾ।
ਮੈਂ ਚੜ੍ਹਾਉਂਦੀ ਆ।
ਚੜ੍ਹਾ ਲੂੰਗੀ? ਚੱਲ ਫਿਰ ਤਾਂ ਬਹੁਤ ਸ਼ਾਬਾਸ਼ ਏ ਤੇਰੇ। ਕਰਨ, ਆ ਫੜ ਪੁੱਤ ਤੂੰ, ਮੈਂ ਚੜ੍ਹਾਉਂਦਾ, ਆ ਜਾ। ਲਿਆ ਮੇਰੇ ਕੋਲ। ਆ ਲਿਫਾਫਾ ਮੰਮੀ ਕੋਲ ਫੜਾ ਦੇ। ਲੈ।
ਲਓ ਜੀ, ਹੁਣ ਚੜ੍ਹ ਰਹੇ ਨੇ ਪੌੜੀਆਂ ਜੀ। ਜੀ, ਸਟੇਸ਼ਨ ਇੱਧਰ ਹੈ ਨਾ ਬਾਹਰ?
ਹਾਂ, ਉੱਧਰ ਨੂੰ ਜਾਣਾ ਜੀ।
ਲਿਫਟ ਹੈਗੀ ਆ। ਚਲੋ। ਲਿਫਟ ਵਿਹਲੀ ਓ ਖੜੀ ਆ।
ਚਲੋ, ਚਲੋ।
ਲਿਫਟ ਮਨੂੰ ਆ।
ਲਓ ਜੀ, ਹੁਣ ਅਸੀਂ ਰੇਲਵੇ ਸਟੇਸ਼ਨ ਨੂੰ ਅਲਵਿਦਾ ਕਹਿ ਕੇ ਜੀ ਠੀਕ ਪਹੁੰਚ ਗਏ ਜੀ ਹਜੂਰ ਸਾਹਿਬ ਨਾਂਦੇੜ। ਸੋ ਧੰਨ ਆ ਮਹਾਰਾਜ ਦੀਆਂ ਕੁਰਬਾਨੀਆਂ, ਦੇਖ ਲਓ ਕਿੱਥੇ ਕਿੱਥੇ ਮਹਾਰਾਜ ਪਹੁੰਚੇ ਸਨ। ਸਾਡੀ ਤਾਂ ਸੋਚ ਤੋਂ ਵੀ ਪਰੇ ਆ ਕਿੱਥੇ ਕਿੱਥੇ ਪਹੁੰਚੇ। ਦਸਵੇਂ ਗੁਰੂ ਸਾਹਿਬਾਨ ਉਦਾਸੀਆਂ ਕੀਤੀਆਂ। ਵਾਹਿਗੁਰੂ, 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 ਵਾਹਿਗੁਰੂ। ਸੋ ਭਾਈ ਟ੍ਰੇਨਾਂ ਬਹੁਤ ਵਧੀਆ ਸੀਗੀਆਂ, ਬਸ ਟਾਈਮ ਦਾ ਥੋੜ੍ਹਾ ਜਿਹਾ ਦਿੱਕਤ ਸੀਗੀ। ਸੋ ਚੱਲ ਰਹੀਆਂ ਜੀ ਸੰਗਤਾਂ ਆਪਣੇ ਆਪਣੇ ਉਹਦੇ ਨਾਲ। ਚਲੋ, ਤੇ ਰੇਲਵੇ ਸਟੇਸ਼ਨ ਦੀ ਨਾਲ ਦੀ ਨਾਲ ਜੀ ਦੇਖੋ ਸਫਾਈ ਚੱਲ ਰਹੀ ਆ। ਸਫਾਈ ਦਾ ਵੀ ਧਿਆਨ ਰੱਖਿਆ ਜਾ ਰਿਹਾ ਭਾਈ।
ਸੋ ਛੇਤੀ ਤੋਂ ਛੇਤੀ ਦੇਖੀਏ ਬਾਹਰ ਬੱਸਾਂ ਖੜੀਆਂ ਜਾਂ ਨਹੀਂ। ਰੇਲਵੇ ਸਟੇਸ਼ਨ ਦੀ ਦਿੱਖ ਕੁਛ ਇਸ ਤਰ੍ਹਾਂ ਜੀ, ਨੰਦੇੜ ਸਾਹਿਬ, ਭੋਪਾਲ ਤੇ ਡਾਕਟਰ ਬਣਾ। ਸੋ ਚੱਲਦੇ ਹਾਂ ਬਾਹਰ, ਉੱਥੇ ਤੇ ਨਿਕਲ ਹੋ ਰਿਹਾ ਤੇ ਪਿੱਛੇ ਮੇਰੀਆਂ ਸੰਗਤਾਂ ਤਿਆਰ ਬਰ ਤਿਆਰ। ਖਾਣ ਪੀਣ ਦਾ ਸਮਾਨ। ਸੋ ਸਭੀ ਸ਼੍ਰੇਣੀ ਕੇ ਪ੍ਰਤੀਸ਼ਾਲਿਆ। ਸੋ ਹੁਣ ਚੱਲਦੇ ਹਾਂ ਜੀ ਆਪਾਂ ਅੰਦਰ, ਸੌਰੀ ਬਾਹਰ। ਉਹ ਖੜੀ ਆ ਕ੍ਰੋਸਿੰਗ ਲਾਈਨ, ਉਹ ਖੜੀ ਆ ਬੱਸ, ਖੜੀ ਆ। ਸੋ ਸਾਹਮਣੇ ਖੜੀ ਹੈ ਜੀ ਬੱਸ। ਸੰਗਤ ਸੋਹਣੀ ਆਈ ਹੈ ਜੀ। ਇੱਕ ਉਹ ਬੱਸ ਤੁਰ ਪਈ ਪਿੱਛੇ। ਚਲੋ ਬੱਸ 'ਚ ਚੜ੍ਹ ਜਾਈਏ ਜੀ, ਫਿਰ ਮਿਲਦੇ ਹਾਂ ਤੁਹਾਨੂੰ ਹਨਾ ਥੋੜੇ ਟਾਈਮ ਤੱਕ। ਨਹੀਂ ਜੀ, ਇੱਧਰ ਬੱਸ 'ਚ ਜਾਣਾ ਜੀ ਅਸੀਂ।
लंगर साहब जाएंगे?
ਹੈਂ?
लंगर साहब जाएंगे बोला।
ਹਾਂ ਹਾਂ, ਉੱਥੇ ਹੀ ਜਾਣਾ ਜੀ।
ਸੱਚਖੰਡ ਜਾਣਾ ਹੈ?
ਉੱਥੇ ਹੀ ਜਾਣਾ, ਨਿਧਾਨ ਸਾਹਿਬ ਦੇ ਹੀ ਜਾਣਾ। ਆ ਜਾਓ, ਆ ਜਾਓ। ਸੋ ਇਹ ਸਾਰੀ ਸੰਗਤ ਜੀ ਉਤਰੀ ਆ।
ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ।
ਨਹੀਂ ਨਹੀਂ, ਵਾਹਿਗੁਰੂ।
ਲਓ ਭਾਈ, ਸਮਾਨ ਇੱਧਰ ਰੱਖ ਲਓ। ਮੰਮੀ ਆ ਜਾ।
ਹਾਂ।
ਆਰਾਮ ਨਾਲ।
ਲਓ ਜੀ, ਬੱਸ 'ਚ ਬੈਠ ਗਏ, ਸਮਾਨ ਸਮੂਨ ਸਾਰਾ ਰੱਖ ਲਿਆ। ਇੱਧਰ ਸਾਡਾ ਲੱਡੂ।
ਲੱਡੂ ਦਾ ਰੱਬਾ ਤੇਰਾ।
ਹਾਂ। ਚੱਲ ਪਈ ਜੀ ਬੱਸ, ਬਾਬਾ ਨਿਧਾਨ ਸਿੰਘ ਜੀ ਦੀ ਬੱਸ ਆ ਇਹ। ਤੇ ਅੱਗੇ ਜਾ ਕੇ ਹੁਣ ਦੇਖਦੇ ਹਾਂ ਦੂਜੀ ਬੱਸ ਲੋਕਲ ਗੁਰਦੁਆਰਾ ਸਾਹਿਬ ਵਾਲੀ ਮਿਲਦੀ ਸਾਨੂੰ ਕਿ ਨਹੀਂ। ਬਾਬਾ ਜੀ ਕਹਿੰਦੇ ਵੈਸੇ ਜੇ, ਬਾਬਾ ਜੀ ਕਹਿੰਦੇ ਵੀ ਜੇ ਮਤਲਬ ਪੂਰੀ ਬੱਸ ਭਰ ਗਈ, 40 ਬੰਦੇ ਹੋ ਗਏ, ਤਾਂ ਉੱਥੋਂ ਵੀ ਦੁਬਾਰਾ ਤੁਰ ਪੈਂਦੀ ਆ ਬੱਸ। ਵੈਸੇ ਇੱਕ ਤਾਂ ਕਹਿੰਦੇ 8 ਵਜੇ ਲੰਘ ਗਈ ਹੋਣੀ ਆ, ਤੇ ਅਗਰ 40 ਬੰਦੇ ਹੋ ਗਏ ਤਾਂ ਉਹ ਦੂਜੀ ਬੱਸ ਵੀ ਭਰ ਗਈ ਤਾਂ ਦੂਜੀ ਬੱਸ ਵੀ ਤੁਰ ਪੈਂਦੀ ਆ। ਮਤਲਬ ਇੱਦਾਂ ਨਹੀਂ ਹੈਗਾ ਵੀ ਦੂਜੀ ਬੱਸ ਜਾਂਦੀ ਨਹੀਂ। 40 ਸੀਟਰ ਬੱਸ ਆ, ਜੇ 40 ਜਣੇ ਹੋ ਗਏ ਤਾਂ ਦੁਬਾਰਾ ਤੁਰ ਪਊਗੀ। ਬਾਕੀ ਹੁਣ ਉੱਥੇ ਜਾ ਕੇ ਦੇਖਦੇ ਆ ਜੀ, ਬੱਸ ਮਿਲਦੀ ਆ ਸਾਨੂੰ ਅੱਗੇ ਜਾਣ ਨੂੰ ਕਿ ਆਟੋ ਹੀ ਕਰਨਾ ਪੈਂਦਾ। ਲੋਕਲ ਗੁਰਦੁਆਰਾ ਸਾਹਿਬ ਘੁੰਮਣੇ ਆ ਜਿਹੜੇ। ਚੱਲਦੇ ਆ ਜੀ ਫਿਰ ਹੁਣ ਅੱਗੇ ਦੇਖਦੇ ਆ।
ਪਹੁੰਚ ਗਏ ਜੀ ਅਸੀਂ ਬਾਜ਼ਾਰ ਦੇ ਵਿੱਚ ਨੂੰ ਹੋ ਕੇ ਨਿਕਲਣਾ। ਬਹੁਤ ਸਾਰੀਆਂ ਚੀਜ਼ਾਂ ਜੀ ਦੇਖਣ ਨੂੰ ਮਿਲਦੀਆਂ ਵੈਸੇ ਤਾਂ, ਵਧੀਆ ਵਧੀਆ ਚੀਜ਼ਾਂ। ਭਾਈ ਭੱਜਦਾ ਜਾ।
ਉਹਦਾ ਪਾਣੀ ਭਰਨ ਜਾ ਰਿਹਾ।
ਹਾਂ, ਹਲੇ ਦੁਕਾਨਾਂ ਅੱਧੀਆਂ ਬੰਦ ਆ ਜੀ।
ਹਜੇ ਸਾਜਰਾ ਹੀ ਆ, ਕੋਈ ਕੋਈ ਢਾਬਾ ਢੂਬਾ ਖੁੱਲ ਗਿਆ, ਵੈਸੇ ਤਾਂ ਹਜੇ ਬੰਦੇ ਆ ਸਾਰੇ।
ਹਾਂ, ਦੇਖੋ ਮੂਹਰੇ ਦੇਖੋ ਕਿੰਨੀਆਂ ਬੜੀਆਂ ਬੜੀਆਂ ਬਿਲਡਿੰਗਾਂ। ਘਰ ਹੈ, ਪਤਾ ਨਹੀਂ ਬਿਲਡਿੰਗ ਆ ਕਿਆ ਉਹ। ਘੋੜੇ ਪਰ ਕੌਣ ਬੈਠੇ ਆ, ਕੋਈ ਹੋਣਾ ਤੇ। ਆ ਦੇਖਿਆ ਬੱਸ ਦਾ ਕਿੰਨਾ ਫਾਇਦਾ, ਦੇਖ ਲਓ।
ਹੈਂ?
ਬੱਸ ਦਾ ਫਾਇਦਾ ਹੈ, ਏਅਰਪੋਰਟ ਦੇ ਬਾਹਰ ਵੀ ਖੜਦੀਆਂ ਇਹ।
ਅੱਛਾ, ਏਅਰਪੋਰਟ ਦੇ ਹਾਂ।
ਇੱਥੇ ਵੀ ਬਾਹਰ ਖੜਦੀਆਂ ਇਹ। ਹਾਂ।
ਜਿਨ੍ਹਾਂ ਨੂੰ ਨਹੀਂ ਪਤਾ, ਉਹ ਆਟੋ ਵਾਲੇ ਖਿੱਚ ਲੈ ਜਾਂਦੇ ਆ।
ਹਾਂ।
ਪਹਿਲਾਂ ਹੀ ਤਾਂ ਹੀ ਘੇਰੀ ਜਾਂਦੇ ਉਹ ਬੱਸ ਦੇ ਪਹਿਲਾਂ ਹੀ, ਬਾਈ ਜੀ ਆ ਜਾਓ।
ਸੇਵਾ ਨਾਲੇ ਦੇਖ ਲਓ।
ਇਹ ਫ੍ਰੀ ਸੇਵਾ, ਹਾਂ।
ਜਿਹੜਾ ਇਹ ਗੱਲ ਕਰਦੇ ਸੀਗੇ ਨਾ, ਬਾਬਾ ਨਿਧਾਨ ਸਿੰਘ ਜੀ ਦੇ ਜਾਣਾ ਹੈ ਲੰਗਰ ਸਾਹਿਬ, ਇੰਨਾ ਸਵਾਦ ਲੰਗਰ ਬਣਦਾ ਨਾ ਉੱਥੇ, ਤੁਸੀਂ ਦੇਖੋਗੇ ਆਪ।
ਅੱਛਾ।
ਬਹੁਤ ਵਧੀਆ ਬਣਦਾ ਤੇ ਇੱਕ ਇੱਕ ਚੀਜ਼ ਮੈਂ ਕਹਿੰਦੀ ਟੌਪ ਦੀ, ਦੇਸੀ ਘੀ ਚ ਬਣਦੀ ਨਾਲੇ।
ਬਾਕੀ ਹੁਣ
ਉੱਥੇ ਤੇ ਪੈਕ ਕਰਾ ਕੇ ਵੀ ਦਿੰਦੇ ਆ ਫਿਰ। ਜੇ ਤੁਸੀਂ ਕਿਤੇ ਰਾਸਤੇ 'ਚ ਖਾਣਾ, ਤੁਸੀਂ ਉਹ ਵੀ ਖਾ ਸਕਦੇ ਹੋ।
ਅੱਛਾ, ਤੇ ਆਹੀ ਤਾਂ ਗੱਲ ਆ ਸਿੱਖ ਧਰਮ ਦੀ।
ਉਹੀ ਤਾਂ ਹੈ।
ਠੀਕ ਨੀ?
ਮਹਾਰਾਜ ਨੇ ਬਖਸ਼ਿਸ਼ਾਂ ਹੀ ਇੰਨਾ ਕਰੀਆਂ ਹੋਈਆਂ।
ਨਹੀਂ ਤਾਂ ਪਾਣੀ ਗਰਮ ਕਰਾਉਣ ਦੇ 60 ਰੁਪਈਏ ਲੈ ਲੈਂਦੇ ਅਗਲੇ। ਚੱਲ ਕੋਈ ਗੱਲ ਨਹੀਂ।
ਥੋੜਾ ਜਿਹਾ ਲਾਲਚ ਕਦੇ ਕਦੇ ਬੰਦੇ ਦੇ ਮਨ ਚ ਆ ਹੀ ਜਾਂਦਾ।
ਹਾਂ, ਤੇ ਚੱਲਦੇ ਆ ਜੀ ਹੁਣ ਅੱਗੇ।
ਉਰੇ ਸੋਹਣੀ ਆ।
ਹਾਂ।
ਠੀਕ ਆ।
ਲਓ ਜੀ ਭਾਈ।
ਗੱਲੇ ਦੇ ਵਾਸਤੇ ਇੱਧਰ ਲਾਉਣਾ ਪਿਆ ਮੈਨੂੰ। ਪਾਗਲ ਦਾ ਪਾਗਲ ਹੀ ਆ।
ਲਓ ਜੀ, ਪਹੁੰਚ ਗਏ ਅਸੀਂ ਬਾਬਾ ਬੁੱਢਾ ਜੀ ਦੇ NRI ਯਾਤਰੀ ਨਿਵਾਸ ਵਿੱਚ। ਤੇ ਉਰੇ ਦੇਖਦੇ ਆ, ਰੂਮ ਆਪਾਂ ਨੂੰ ਵੈਸੇ ਮਿਲ ਜਾਣਾ। ਬਹੁਤ ਤਕੜੀ ਬਿਲਡਿੰਗ ਬਣਾਈ ਹੋਈ ਆ ਬਾਈ, ਬਹੁਤ ਜ਼ਿਆਦਾ ਸਫਾਈ ਆ। ਤੇ ਹੁਣ ਅੰਦਰ ਚੱਲਦੇ ਆ, ਅੰਦਰ ਜਾ ਕੇ ਦੇਖਦੇ ਆ ਹੁਣ ਰੂਮ ਮਿਲਦਾ ਕਿ ਨਹੀਂ। ਮਿਲਣਾ ਤਾਂ ਚਾਹੀਦਾ ਵੈਸੇ, ਦੇਖਦੇ ਆ ਜੀ। ਲਓ ਜੀ ਬਾਈ, ਮਾਲਕ ਦੀ ਕਿਰਪਾ ਨਾਲ ਲੱਗ ਗਏ ਅਸੀਂ ਸਿਰੇ ਤੇ ਰੂਮ ਆਪਾਂ ਨੇ ਲੈ ਲਿਆ। ਤੇ ਰੂਮ ਬਹੁਤ ਸੋਹਣਾ ਬਾਈ। ਅਸੀਂ ਗਏ ਤਾਂ ਸੀਗੇ ਜੀ ਦੂਜੀ ਸਾਈਡ ਜਿੱਧਰ AC ਵਾਲੇ ਰੂਮ ਮਿਲਦੇ ਆ, ਪਰ ਉੱਧਰ ਕੋਈ ਰੂਮ ਮਿਲਿਆ ਹੀ ਨਹੀਂ, ਸਾਰੇ ਬੁੱਕ ਆ ਜੀ। ਸੰਗਤ ਬਹੁਤ ਜ਼ਿਆਦਾ ਹੈ। ਤੇ ਸਾਨੂੰ ਆਉਂਦੇ ਹੀ ਆਉਂਦੇ, ਹਲੇ ਅਸੀਂ ਸਟੇਸ਼ਨ ਤੋਂ ਸਾਨੂੰ ਬੱਸ ਲੈ ਕੇ ਆਈ। ਬੱਸ ਤੋਂ ਅਸੀਂ ਉਤਰਨ ਲੱਗੇ, ਮੈਂ ਉਤਰਿਆ, ਮੈਂ ਨੀਚੇ ਉਤਰ ਕੇ ਸਮਾਨ ਸਮੂਨ ਇਹਨਾਂ ਤੋਂ ਫੜਿਆ। ਨੀਚੇ ਸੰਗਤ ਖੜੀ ਤੀ ਜੀ ਚੜ੍ਹਨੇ ਵਾਲੀ, ਜਿਨ੍ਹਾਂ ਨੇ ਚੜ੍ਹਨਾ ਤਾਂ ਮਤਲਬ ਜਾਣ ਵਾਸਤੇ, ਠੀਕ ਆ ਜੀ। ਤੇ ਉਦੋਂ ਹੀ <laughs> ਉਦੋਂ ਹੀ ਸਾਨੂੰ ਇੱਕ ਸਾਡੇ ਵਿਊਅਰਸ ਮਿਲ ਗਏ ਭਾਈ, ਆਂਟੀ ਜੀ ਪਟਿਆਲੇ ਤੋਂ ਸੀਗੇ ਉਹ।
ਪਟਿਆਲੇ।
ਤੇ ਜਦੋਂ ਅਸੀਂ ਬੱਸ ਚੋਂ ਉਤਰੇ, ਉਹਨਾਂ ਨੇ ਸਾਨੂੰ ਜਦੇ ਪਛਾਣ ਲਿਆ ਤੇ ਉਹ ਆ ਗਏ ਸਾਡੇ ਕੋਲ। ਅਸੀਂ ਤਾਂ ਤੁਰਨ ਲੱਗੇ ਸੀਗੇ ਉੱਥੋਂ ਤੇ ਆਂਟੀ ਜੀ ਆ ਗਏ ਸਾਡੇ ਕੋਲ। ਉਹ ਕਹਿੰਦੇ, ਭਾਈ ਮੈਂ ਤੁਹਾਡੀ ਵੀਡੀਓ ਦੇਖਦੀ ਆ ਸਾਰੀ। ਤੇ ਅਸੀਂ ਤਾਂ ਕਿਹਾ ਵੀ ਚਲੋ ਹੁਣ ਆਂਟੀ ਜੀ ਭਾਈ ਨਾਲ ਸਾਡੇ ਘੁੰਮਣਗੇ, ਹਨਾ, ਵੀ ਚਲੋ ਨਾਲ ਭਾਈ ਮੱਥਾ ਟੇਕਾਂਗੇ ਇਕੱਠੇ। ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਕਾਫੀ ਦਿਨਾਂ ਤੋਂ ਆਏ ਹੋਏ ਆ, ਵੀ ਅਸੀਂ ਤਾਂ ਹੁਣ ਵਾਪਸੀ ਚੱਲੇ ਆ। ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ। ਤੇ ਬਹੁਤ ਬਹੁਤ ਖੁਸ਼ੀ ਹੁੰਦੀ ਹੈ ਜਿੱਦਾਂ ਐਦਾਂ ਕੋਈ ਐਡੀ ਦੂਰ ਆਣ ਕੇ ਦੇਖ ਲਓ ਕਿੱਥੇ ਜਾਣ ਪਛਾਣ ਹੋਈ, ਹਨਾ। ਵੈਸੇ ਵੀ ਚਲੋ ਸਾਤੋਂ ਤਾਂ ਉਹ ਦੂਰ ਆ ਕਾਫੀ, ਪਟਿਆਲਾ ਸਾਤੋਂ ਘੱਟੋ ਘੱਟ ਵੀ ਮੈਂ ਕਹਿੰਦਾ ਹੋਣਾ ਦਿਹਾੜੀ ਉਹ ਲੱਗ ਜਾਂਦੀ ਆ ਜੇ ਅਪ ਡਾਊਨ ਕਰਨਾ ਹੋਵੇ। ਸੋ ਐਦਾਂ ਜੀ ਗੱਲਬਾਤ। ਹੁਣ ਰੂਮ ਮਿਲ ਗਿਆ ਆਪਾਂ ਨੂੰ। ਰੂਮ ਵੈਸੇ ਮਿਲ ਗਿਆ ਆਪਾਂ ਨੂੰ ਘੱਟੋ ਘੱਟ 7-8 ਬੰਦਿਆਂ ਦਾ, ਅਸੀਂ ਹੈਗੇ ਚਾਰ ਜਣੇ ਆ। ਚਲੋ ਵਧੀਆ ਖੁੱਲਾ ਡੁੱਲਾ ਰੂਮ ਐਨ ਆ, ਦੇਖ ਸਕਦੇ ਆ ਤੁਸੀਂ। ਤੇ ਇੱਧਰ ਆ ਖਲਾਰਾ ਅਸੀਂ ਪਾਤਾ ਆ ਕੇ, ਕੱਪੜੇ ਕੁੱਪੜੇ ਖੋਲ ਤੇ, ਕਿਉਂਕਿ ਕਾਹਲੀ ਆ ਸਾਨੂੰ ਭਾਈ, ਹਨਾ।
ਕਿਉਂਕਿ ਕਾਹਲੀ ਆ ਨਾ ਆਪਾਂ ਨੂੰ ਜਾਣ ਨੂੰ। ਅਸੀਂ ਲੋਕਲ ਗੁਰਦੁਆਰਾ ਸਾਹਿਬ ਘੁੰਮ ਲਈਏ ਹੁਣ, ਨਹੀਂ ਫਿਰ ਲੇਟ ਹੋ ਜਾਣਾ।
ਹਾਂ, ਅਸੀਂ ਹੁਣ ਲੋਕਲ ਗੁਰਦੁਆਰਾ ਸਾਹਿਬ ਘੁੰਮਣਾ ਏ। ਤਕਰੀਬਨ ਟਾਈਮ ਹੋ ਗਿਆ 9, 9:30 ਦਾ।
ਇਹਨੂੰ ਚੂਹੀ ਨੂੰ ਨਲਾਉਣਾ ਹੈ, ਰੋਂਦੀ ਆ।
ਤੇ ਫੇਰ ਅਸੀਂ ਹੋ ਜਾਣਾ ਨਹੀਂ ਤਾਂ ਲੇਟ, ਹਨਾ।
ਮੰਮੀ, ਇਹ ਨਹਾ ਸਕਦੀ ਹੈ?
ਤੇ ਘੁਮਾਉਂਦੇ ਆ ਜੀ ਬੈਕ ਕੈਮਰਾ।
ਨਾ, ਠੰਡਾ ਪਾਣੀ ਆ।
ਮਾਤਾ ਜੀ ਤਾਂ ਸਾਡੇ ਇਸ਼ਨਾਨ ਕਰਿਆ ਏ, ਮੈਂ ਹੁਣ ਚੱਲਿਆ ਇਸ਼ਨਾਨ ਕਰਨ। ਉਸ ਤੋਂ ਬਾਅਦ ਫਿਰ ਕਰਦੇ ਆਂ ਜੀ ਦਰਸ਼ਨ ਸਾਰੇ ਗੁਰਦੁਆਰਾ ਸਾਹਿਬ ਦੇ ਤੇ ਨਾਲੇ ਤੁਹਾਨੂੰ ਕਰਾਉਂਦੇ ਆ ਜੀ। ਇੱਧਰ ਸਾਡੇ ਲੱਡੂ ਨੂੰ ਮਿਲੋ ਪਹਿਲਾਂ, ਮੈਂ ਬੈਕ ਕੈਮਰਾ ਕਰਦਾ। ਲੱਡੂ ਸਾਡਾ ਐਨ ਹੁਣ ਖੁਸ਼ ਹੋਇਆ ਪਿਆ, ਮਸੀ ਟ੍ਰੇਨ ਚੋਂ ਨਿਕਲੀ ਆ ਜੀ ਵਿਚਾਰੀ। ਬਹੁਤ <laughs> ਤੁਹਾਨੂੰ ਕਿਆ ਦੱਸੀਏ ਇਹਨੂੰ, ਜੇ ਤਾਂ ਹੁਣ ਚਾਨਣਾ ਹੁੰਦਾ ਤਾਂ ਊਂ ਲਾਈਟ ਸਿੱਧੀ ਅੱਖਾਂ 'ਚ ਪੈਂਦੀ ਤੀ ਉੱਪਰ ਤੇ, ਹਨਾ। ਜੇ ਮਤਲਬ ਲਾਈਟ ਬੰਦ ਹੁੰਦੀ ਤੀ ਫਿਰ ਉੱਦਾਂ ਰੋਈ ਜਾਂਦੀ ਤੀ ਵੀ ਮੈਨੂੰ ਕਿੱਥੇ ਵਾੜਿਆ ਵਾ, ਬਾਹਰ ਨੇ ਕੱਢਦੇ ਹੋਣੀ ਧੁੱਪਾਂ 'ਚ। ਹੁਣ ਘਰਾਂ ਤੁਹਾਨੂੰ ਪਤਾ ਵਿਹੜਾ ਬੂੜਾ ਖੁੱਲਾ ਏ, ਉੱਥੇ ਧੁੱਪਾਂ 'ਮ ਬੈਠ ਜਾਂਦਾ ਨਿਆਣਾ, ਆਰਾਮ ਆ ਜਾਂਦਾ। ਤੇ ਹੁਣ ਵਿਚਾਰੀ ਮਾੜੀ ਝਾਕਣ ਲੱਗੀ ਆਲੇ ਦਾਲੇ ਨੂੰ। ਤੇ ਆਜੋ ਮਿਲਦੇ ਆ। ਤੇ ਲਓ ਜੀ, ਸਾਡੇ ਲੱਡੂ ਨੂੰ ਮਿਲੋ ਪਹਿਲਾਂ ਤਾਂ। ਆਈ ਸਾਡੀ ਕਾਟੋ ਨੂੰ ਮਿਲੋ ਜਾਇਓ, ਆਈ ਸਾਡੀ ਕਾਟੋ। ਹੁਣ ਲੱਗਿਆ ਮੇਰਾ ਪੁੱਤ ਦੇਖਣ ਆਲੇ ਦਾਲੇ ਨੂੰ, ਹੈ। ਬਹੁਤ ਦੁਖੀ ਹੋ ਗਿਆ ਤਾਂ ਟ੍ਰੇਨ 'ਚ, ਹੈ ਪੁੱਤ ਹਰਗੁਣ? ਹਾਂਜੀ, ਹੁਣ ਤਾਂ ਕਹਿੰਦੀ ਆਜ ਮੈਂ ਭੱਜ ਕੇ। ਵਾਹਿਗੁਰੂ ਲੱਡੂ ਸਾਡਾ ਲੱਡੂ ਇਹ ਮਸੀਂ ਪਹੁੰਚੀ ਵਿਚਾਰੀ ਧੁੱਪਾਂ 'ਚ।
ਵਾਹਿਗੁਰੂ ਵਾਹਿਗੁਰੂ।
ਲੱਡੂ ਸਾਡਾ ਮਾਰਦਾ ਜੀ ਛਾਲਾਂ ਤੇ ਮਸੀਂ ਧੁੱਪ ਮਿਲੀ ਆ। ਇੱਧਰ ਭਾਈ ਮੰਮੀ ਜੀ ਦਾ ਕਰਿਆ ਏ ਇਸ਼ਨਾਨ। ਹਾਂ ਮਾਤਾ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਰਿਆ ਏ?
ਮੈਂ ਤਾਂ ਕਰੀ ਭਾਈ, ਮੈਂ ਹੁਣ ਹਰਗੁਣ ਲੱਗੀ ਤਿਆਰ ਕਰ।
ਹਾਂ।
ਸਾਰੇ ਕੱਪੜੇ ਚੇਂਜ ਕਰਕੇ ਨਾ ਇੱਕ ਵਾਰੀ
ਮੈਂ ਹੁਣ ਇਹਦੇ ਕੱਪੜੇ ਮੈਂ ਪਾ ਦੇਵਾਂ।
ਹਾਂ।
ਤੁਸੀਂ ਆਪਣਾ ਦੇਖੋ ਹੁਣ।
ਅਸੀਂ ਵੀ ਹੁਣ ਮੰਮੀ, ਮੈਨੂੰ ਤਾਂ ਨੀਚੇ ਜਾਣਾ ਪੈਣਾ, ਉਰੇ ਇਕੱਲਾ ਬੀਬੀਆਂ ਦਾ ਹੀ ਆ ਬਾਥਰੂਮ।
ਇੱਥੇ ਕਾ ਬਾਥਰੂਮ ਤੁਹਾਡੇ ਵਾਲਾ ਵੀ।
ਬੰਦਿਆਂ ਦਾ ਹੈਗਾ?
ਹਾਂ, ਹੇਠਾਂ।
ਹੇਠਾਂ ਜਿਹੜੀਆਂ ਇੱਥੇ ਹੀ ਮੂਹਰੇ ਖੂੰਜੇ ਜਿਹੇ 'ਚ।
ਇੱਥੇ ਤੇ ਉਤਰ ਹੋ ਜਾਣਾ।
ਪਤਾ ਨਹੀਂ ਮੈਨੂੰ ਉਤਰਨੇ ਦਾ ਨਹੀਂ ਪਤਾ, ਦੇਖਣਾ ਪੈਣਾ।
ਉਹ ਨੀਚੇ ਨੀਚੇ ਨੂੰ ਜਾਣਾ ਪੈਣਾ।
ਬਾਬਾ ਨਿਕਲਿਆ ਸੀ।
ਚਲੋ ਦੇਖਦਾ ਬਾਕੀ ਮੈਂ। ਤੇ ਭਾਈ ਹੁਣ ਕਰੀਏ ਇਸ਼ਨਾਨ, ਤੇ ਤੂੰ ਵੀ ਹੋ ਜੈਸਮੀਨ ਤਿਆਰ, ਫਿਰ ਚੱਲਦੇ ਆਂ ਫਿਰ ਅੱਗੇ।
ਤੁਸੀਂ ਤਿਆਰ ਹੋ ਜੀ, ਮੈਂ ਕੁੜੀ ਨੂੰ ਆਪੇ
ਹਾਂ, ਇੱਧਰ ਭਾਈ ਖਿੜਕੀ ਆ ਜੀ, ਰੂਮ ਮਿਲਿਆ ਸਾਨੂੰ। ਇੱਧਰਲੀ ਸਾਈਡ ਤਾਂ ਜੰਗਲ ਜੁੰਗਲ ਜਿਹਾ ਹੀ ਆ। ਤੇ ਭਾਈ ਝੁੰਗੀਆਂ ਜੀਆਂ ਹਨਾ?
ਹੈਗਾ ਹੇਠਾਂ ਝੁੰਗੀਆਂ ਜਿਹੀਆਂ। ਝੁੰਗੀਆਂ ਜਿਹੀਆਂ।
ਹਾਂ। ਲੱਡੂ, ਓਏ ਮੇਰਾ ਪੁੱਤ ਚੋਣਾ ਜਾ ਕਿੱਥੇ ਆ ਗਿਆ? ਬਾਬਾ ਜੀ ਕੋ, ਬਾਬਾ ਜੀ ਕੋ ਆ ਗਿਆ ਮੱਥਾ ਟੇਕਣ, ਹਾਜ਼ਰੀ ਲਵਾਉਣ ਆ ਗਏ ਆਪਣੀ ਕਾਚੀ।
ਕਰਮਾਂ ਵਾਲੀ ਆ, ਕਿੰਨੀ ਛੇਤੀ ਆਈ ਆ ਇਹ, ਕਿੰਨੀ ਛੇਤੀ ਆਈ ਆ।
ਹੋਰ, ਹੋਰ।
2 ਮਹੀਨੇ ਦੀ ਹੋ ਕੇ ਆ ਗਿਆ ਚੂਹਾ ਜਿਹਾ।
ਪਾਪਾ ਇਹਦਾ ਹੁਣ ਤੱਕ ਨਹੀਂ ਆਇਆ। ਸੋ ਚੱਲਦੇ ਆ ਜੀ ਬਾਹਰ, ਤੁਹਾਨੂੰ ਦਿਖਾਉਂਦੇ ਆ ਭਾਈ ਰੂਮ। ਉਰੇ ਬਹੁਤ ਜ਼ਿਆਦਾ, ਕਹਿ ਲਓ ਵੀ ਸੰਗਤ ਵੀ ਬਹੁਤ ਜ਼ਿਆਦਾ ਆਉਂਦੀ ਆ, ਤਾਂ ਹੀ ਨਹੀਂ ਰੂਮ ਮਿਲਦੇ। ਰੂਮ ਤਾਂ ਵੈਸੇ ਬਹੁਤ ਬਣਾਏ ਹੋਏ ਆ। ਆਹ ਦੇਖ ਲਓ, ਹੁਣ ਤਿੰਨ ਮੰਜ਼ਲੀ ਆ ਜੀ ਬਿਲਡਿੰਗ ਇਹ। ਆ ਸਾਰੇ ਰੂਮ ਆ, ਆਹ ਜਿੰਨੇ ਤੁਹਾਨੂੰ ਦਿਖਦੇ ਰੂਮ ਹੀ ਰੂਮ ਆ ਜੀ ਇਹ। ਪਰ ਜਿੰਨੇ ਰੂਮ ਆ ਜੀ, ਉਨੀ ਓ ਸੰਗਤ ਆ। ਆਹ ਸਾਰੇ ਰੂਮ ਆ, ਦੇਖ ਸਕਦੇ ਤੁਸੀਂ। ਉਹ ਸਾਹਮਣੇ ਵੀ ਗੁਰਦੁਆਰਾ ਸਾਹਿਬ ਦਾ ਹੀ ਆ ਜੀ, ਉੱਥੇ ਵੀ ਰੂਮ ਹੀ ਰੂਮ ਆ। ਪਰ ਜਿੰਨੇ ਜ਼ਿਆਦਾ ਰੂਮ ਆ, ਉਨੀ ਸੰਗਤ ਵੀ ਜ਼ਿਆਦਾ ਜੀ। ਉੱਧਰ ਕਰਨ ਨਹਾਉਣ ਲੱਗਿਆ ਵਾ, ਥੱਲੇ ਬੈਠ ਗਿਆ। ਲਓ ਜੀ, ਇੱਥੇ ਬੱਸਾਂ ਖੜਦੀਆਂ ਜੀ, ਜਿਹੜੀਆਂ ਲੈ ਕੇ ਆਉਂਦੀਆਂ ਸੰਗਤ ਨੂੰ ਆਹ ਸ਼ੈੱਡ ਦੇ ਵਿੱਚ। ਹੋਰ ਵੀ ਗੱਡੀਆਂ ਗੁੱਡੀਆਂ ਖੜੀਆਂ ਗੁਰਦੁਆਰਾ ਸਾਹਿਬ ਦੀਆਂ ਸਾਰੀਆਂ। ਤੇ ਚੱਲਦੇ ਆਂ ਜੀ ਫਿਰ ਹੁਣ ਅੱਗੇ, ਮਿਲਦੇ ਆਂ ਤੁਹਾਨੂੰ ਹੁਣ ਅਗਲੇ ਬਲੌਗ 'ਚ, ਦਿਖਾਵਾਂਗੇ ਤੁਹਾਨੂੰ, ਦਰਸ਼ਨ ਕਰਾਵਾਂਗੇ ਸਾਰੇ ਗੁਰਦੁਆਰਾ ਸਾਹਿਬਾਨ ਦੇ। ਤੇ ਠੀਕ ਆ ਜੀ, ਫਿਰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।